ਸਤਿ ਸ਼੍ਰੀ ਅਕਾਲ my all YouTube family, I hope ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਜੀ। ਟਾਈਮ ਹੋ ਚੁੱਕਿਆ ਸੀ ਸਵਾ ਸੱਤ ਦਾ ਤੇ ਇਸ ਵੇਲੇ ਮੰਮੀ ਉੱਪਰ ਕੋਠੇ ਤੇ ਗਏ ਹੋਏ ਸੀ, ਤਾਂ ਮੰਮੀ ਨੇ ਦੇਖਿਆ ਕਿ ਦੁਪਹਿਰ ਖਿੜੀਏ ਵਾਲੇ ਜਿਹੜੇ ਗਮਲੇ ਆ ਨਾ, ਉਹ ਸੁੱਕੇ ਪਏ ਨੇ, ਉਹਨਾਂ ਵਿੱਚ ਕਿੰਨੇ ਦਿਨ ਹੋ ਗਏ ਪਾਣੀ ਨਹੀਂ ਪਾਇਆ ਤੇ ਉੱਪਰ ਆਪਣੇ ਟੂਟੀਆਂ ਲੱਗੀਆਂ ਹੋਈਆਂ ਨੇ। ਮੰਮੀ ਨੇ ਚੱਕਿਆ ਕੱਪ ਤੇ ਪਾ ਦਿੱਤਾ ਪਾਣੀ। ਇੱਦਾਂ ਹੁੰਦਾ ਜੇ ਜਿਸ ਤਰ੍ਹਾਂ ਫੁੱਲਾਂ ਬੂਟਿਆਂ ਨੂੰ ਹਨਾ ਅਸੀਂ ਪਾਣੀ ਦਿੰਦੇ ਰਹਿੰਦੇ ਹਾਂ ਤਾਂ ਉਹ ਵੱਧਦੇ ਰਹਿੰਦੇ ਨੇ, ਫੇਰ ਹੀ ਉਹਨਾਂ 'ਤੇ ਫੁੱਲ ਲੱਗਦੇ ਨੇ। ਉਸੇ ਤਰ੍ਹਾਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਰਿਸ਼ਤੇ ਹੁੰਦੇ ਨੇ। ਜੇ ਤੁਸੀਂ ਰਿਸ਼ਤਿਆਂ ਨੂੰ ਵਫਾਦਾਰੀ, ਇਮਾਨਦਾਰੀ ਅਤੇ ਯਕੀਨ ਦੇ ਨਾਲ ਨਿਭਾਓਗੇ ਨਾ, ਉਹ ਰਿਸ਼ਤੇ ਬਹੁਤ ਖੂਬਸੂਰਤ ਹੋ ਜਾਂਦੇ ਨੇ। ਜੇ ਤੁਸੀਂ ਰਿਸ਼ਤਿਆਂ ਦੇ ਵਿੱਚ ਬੇਈਮਾਨੀਆਂ, ਦਗੇਬਾਜ਼ੀਆਂ ਹੈ ਨਾ, ਪਿੱਠ ਪਿੱਛੇ ਚੁਗਲੀਆਂ ਕਰੋਗੇ ਤਾਂ ਉਹ ਰਿਸ਼ਤੇ ਇੱਕ ਭਾਰ ਬਣ ਜਾਂਦੇ ਨੇ ਤੁਹਾਡੇ ਲਈ। ਉਹਨਾਂ ਨੂੰ ਨਿਭਾਉਣਾ ਸਾਡੇ ਲਈ ਗਲਾਂ 'ਚ ਪਏ ਸੱਪ ਦੀ ਤਰ੍ਹਾਂ ਹੁੰਦਾ ਹੈ ਨਾ, ਇਹੋ ਜਿਹੇ ਸੱਪ ਜਿਹੜੇ ਸਾਨੂੰ ਕਦੋਂ ਵੀ ਡੰਗ ਮਾਰ ਸਕਦੇ ਨੇ। ਸੋ ਰਿਸ਼ਤਿਆਂ ਦੇ ਵਿੱਚ ਸਤਿਕਾਰ, ਪਿਆਰ, ਇਹਨਾਂ ਚੀਜ਼ਾਂ ਨੂੰ ਜ਼ਰੂਰ ਬਰਕਰਾਰ ਰੱਖੋ। ਅਤੇ ਲਓ ਜੀ, ਆਪਣੇ ਕੋਠੇ 'ਤੇ ਲੱਗਿਆ ਹੋਇਆ ਖਾਲਸਾਈ ਝੰਡਾ, ਅਤੇ ਵਾਹਿਗੁਰੂ ਕਰੇ ਕਿ ਇਹ ਅਕਾਲ ਪੁਰਖੀ ਝੰਡਾ ਹਮੇਸ਼ਾ ਹੀ ਇਸੇ ਤਰ੍ਹਾਂ ਝੂਲਦੇ ਰਹਿਣ। ਤੁਸੀਂ ਦੇਖੋ ਕਿੰਨੇ ਸੋਹਣੇ ਪੰਛੀ ਉੱਡ ਰਹੇ ਨੇ, ਵਿਊ ਕਿੰਨਾ ਜ਼ਿਆਦਾ ਸੋਹਣਾ ਹੈ ਨਾ। ਅਤੇ ਸਵੇਰੇ ਸਵੇਰੇ ਕੁਦਰਤੀ ਹਵਾ ਦਾ ਆਨੰਦ ਵੱਖਰਾ ਹੀ ਹੁੰਦਾ ਗਾ। ਆਪਾਂ ਕਦੇ ਕਦੇ ਇਹਨਾਂ ਚੀਜ਼ਾਂ ਨੂੰ ਮਿਸ ਕਰ ਦਿੰਦੇ ਹਾਂ, ਬਟ ਨਹੀਂ ਕਰਨਾ ਚਾਹੀਦਾ ਹੈ ਨਾ ਜੀ। ਸੋ ਮੈਂ ਨਾ ਬਾਹਰ ਦਾ ਸਾਰਾ ਕੰਮ ਕਰ ਦਿੱਤਾ ਸੀ। ਹੁਣ ਤੁਸੀਂ ਪਲੀਜ਼ ਇਹ ਨਾ ਸੋਚਿਓ ਕਿ ਮੈਂ ਕੰਮ ਨਹੀਂ ਕਰਦੀ, ਬਟ ਜਦੋਂ ਮੈਂ ਕੰਮ ਕਰਦੀ ਹਾਂ ਨਾ, ਮੈਂ ਉਦੋਂ ਵੀਡੀਓ ਨਹੀਂ ਬਣਾਉਂਦੀ, ਕੁਛ ਕੁ ਕੰਮਾਂ ਦੀ ਬਣਾ ਲੈਂਦੀ ਹਾਂ ਹੈ ਨਾ। ਇੱਧਰ ਆਪਾਂ ਮਸ਼ੀਨ ਲਾਈ ਹੋਈ ਹੈ ਜੀ ਹੈ ਨਾ, ਨਾਲ ਦੀ ਨਾਲ ਕੱਪੜੇ ਧੋਤੇ ਜਾਣਗੇ। ਮਸ਼ੀਨ ਦੀ ਲੋਕੇਸ਼ਨ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਚੇਂਜ ਕਰਤੀ। ਦੇਖੋ, ਸਾਡੀ ਗਲੀ ਦੇ ਵਿੱਚ ਨਾ ਕਿਸੇ ਦੇ ਵੀ ਬੂਟੇ ਨਹੀਂ ਹੈਗੇ, ਜੇ ਹੋਣਗੇ ਗਮਲਿਆਂ 'ਚ ਹੋਣਗੇ, ਬਟ ਇੱਦਾਂ ਨਹੀਂ ਹੈਗੇ। ਆਪਣੇ ਦੇਖੋ ਕੱਚੀ ਥਾਂ ਵੀ ਰੱਖੀ ਹੋਈ ਆ ਹੈ ਨਾ। ਅਤੇ ਇੱਥੇ ਦੇਖੋ ਜੀ, ਆਪਾਂ ਜਿਹੜੀ ਗੋਭੀ ਦੀ ਪਨੀਰੀ ਲਾਤੀ ਸੀ ਹੈ ਨਾ, ਅਤੇ ਸਰਦੀਆਂ ਦੀ ਜਿਹੜੀ ਸਬਜ਼ੀਆਂ ਦੇ ਵਿੱਚ ਸੀਜ਼ਨਲ ਸਬਜ਼ੀਆਂ ਨੇਗੀਆਂ, ਅਤੇ ਵਾਹਿਗੁਰੂ ਕਰੇ ਕਿ ਵਧੀਆ ਹੋਣ, ਜਿਵੇਂ ਕੱਦੂ ਤੋਰੀਆਂ ਲੱਗੇ। ਅਤੇ ਇਹ ਵਾਲਾ ਜਿਹੜਾ ਆਪਣੇ ਬੂਟਾ ਲੱਗਿਆ ਹੋਇਆ ਸਿਉਂਕ ਦਾ, ਅਤੇ ਕਹਿੰਦੇ ਵੀ ਨੇੜੇ ਤੇੜੇ ਸਿਉਂਕ ਨਹੀਂ ਪੈਂਦੀ ਜੇ ਬੂਟਾ ਘਰੇ ਲੱਗਿਆ ਹੋਵੇ। ਅਤੇ ਤੁਸੀਂ ਵੀ ਜੇ ਤੁਹਾਡੇ ਘਰਾਂ ਦੇ ਵਿੱਚ ਕੋਈ ਸਿਉਂਕ ਦੀ ਦਿੱਕਤ ਆ ਰਹੀ ਹੈ ਤਾਂ ਤੁਸੀਂ ਇਸ ਬੂਟੇ ਨੂੰ ਘਰੇ ਪਲਾਂਟ ਜ਼ਰੂਰ ਕਰ ਸਕਦੇ ਹੋਗੇ। ਅਤੇ ਇਸ ਤਰ੍ਹਾਂ ਪਤਾ ਕੀ ਹੁੰਦਾ, ਜਦੋਂ ਆਪਾਂ ਸਵੇਰੇ ਸਵੇਰੇ ਉੱਠਦੇ ਹਾਂ ਅਤੇ ਸਵੇਰੇ ਸਵੇਰੇ ਹਰਿਆਲੀ ਮੱਥੇ ਲੱਗਦੀ ਹੈ ਤਾਂ ਕਿੰਨਾ ਸਕੂਨ ਮਿਲਦਾ ਨਾ ਮਨ ਨੂੰ। ਅਤੇ ਫੇਰ ਜੀ ਮੈਂ ਇੱਧਰਲੇ ਪਾਸੇ ਜਿਹੜੇ ਆਪਣੇ ਹੈ ਨਾ ਗਮਲੇ ਦੋ ਪਏ ਨੇਗੇ, ਇਹ ਦੇਖ ਲਓ ਬੂਟੇ, ਇਹਨਾਂ ਦਾ ਨਾ ਨਾਮ ਤਾਂ ਨਹੀਂ ਮੈਨੂੰ ਪ੍ਰੋਪਰ ਪਤਾ, ਪਰ ਤੁਸੀਂ ਦੇਖ ਲਓ ਹੈ ਨਾ, ਜਿਨ੍ਹਾਂ ਨੂੰ ਇਹਨਾਂ ਦੇ ਨੇਮ ਪਤਾ ਨੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਿਓ, ਕਿਉਂਕਿ ਜੀ ਮੈਨੂੰ ਫੁੱਲਾਂ ਬਾਰੇ, ਬੂਟਿਆਂ ਬਾਰੇ ਇੰਨੀ ਬਹੁਤੀ ਜਾਣਕਾਰੀ ਹੈਗੀ ਨਹੀਂ। ਸੋ ਇਸ ਕਰਕੇ ਦੇਖੋ ਕਿੰਨੇ ਸੋਹਣੇ ਫੁੱਲ ਲੱਗਦੇ ਨੇ ਆਪਣੇ। ਪਹਿਲਾਂ ਸਾਡੇ ਆੜੂ ਵੀ ਲੱਗਦੇ ਹੁੰਦੇ ਸੀ ਇੱਥੇ, ਅਤੇ ਆੜੂਆਂ ਦੇ ਬੂਟੇ ਨੂੰ ਸਿਉਂਕ ਪੈ ਗਈ ਸੀ ਅਤੇ ਫਿਰ ਉਹ ਪੱਟਤਾ ਸੀ ਵੀ ਤਾਂ ਜੋ ਵੀ ਹੋਰ ਕਿਤੇ ਬੂਟਿਆਂ ਨੂੰ ਹੈ ਨਾ ਸਿਉਂਕ ਨਾ ਪੈ ਜੇ। ਗਮਲੇ ਵੀ ਆਪਣੇ ਕਾਫੀ ਜ਼ਿਆਦਾ ਹੈਗੇ ਨੇਗੇ ਘਰੇ।
ਤੇ ਝੂਲੇ ਦੇ ਨਾਲ ਵੀ ਆਪਾਂ ਦੋ ਗਮਲੇ ਸਪੈਸ਼ਲ ਰੱਖੇ ਹੋਏ ਨੇਗੇ। ਤੇ ਜਿਹੜੇ ਆਪਣੇ ਬੂਟੇ ਹੁੰਦੇ ਆ, ਜੇ ਆਪਾਂ ਇਹਨਾਂ ਦੀ ਮਿੱਟੀ ਬਦਲ ਦਈਏ ਨਾ ਸਮੇਂ ਦੇ ਨਾਲ ਨਾਲ, ਤਾਜ਼ੇ ਜਿਹੜੀ ਮਜ਼ਬੂਤ ਮਜ ਉਪਜਾਊ ਮਿੱਟੀ ਕਹਿ ਸਕਦੇ ਹਾਂ ਆਪਾਂ, ਉਹ ਪਾਈ ਹੋਵੇ ਪਾਣੀ ਹੈ ਨਾ, ਤੇ ਇਹਨਾਂ ਨੂੰ ਜੀ ਜ਼ਿਆਦਾ ਪਾਣੀ ਦੀ ਮਾਤਰਾ ਦੀ ਲੋੜ ਨਹੀਂ ਹੁੰਦੀ। ਜਿਹੜੇ ਆਪਣੇ ਇਹਨਾਂ ਦੇ ਪੱਤੇ ਜੇ ਖਰਾਬ ਹੋ ਜਾਂਦੇ ਆ ਨਾ, ਬਰਾਊਨ ਜਿਹੇ ਕਲਰ ਦੇ ਸੁੱਕ ਜਾਂਦੇ ਨੇਗੇ, ਤਾਂ ਉਹਨਾਂ ਨੂੰ ਨਾਲ ਦੀ ਨਾਲ ਤੁਸੀਂ ਲਾਹ ਦਿਆ ਕਰੋ। ਫਿਰ ਇੱਦਾਂ ਨਾ ਜ਼ਿਆਦਾ ਸੋਹਣੇ ਲੱਗਦੇ ਨੇਗੇ ਜਿਹੜੇ ਸਾਡੇ ਬੂਟੇ ਹੁੰਦੇ ਨੇਗੇ। ਤੇ ਦੋਨੇ ਪਾਸੇ ਰੱਖੇ ਹੋਏ ਗਮਲੇ ਨੇਗੇ। ਤੇ ਮੈਂ ਮੰਮੀ ਨੂੰ ਆਵਾਜ਼ ਦਿੱਤੀ ਵੀ ਚਲੋ ਤੁਸੀਂ ਆ ਜਾਓ ਇੱਧਰ, ਚੀਕੂ ਤੇ ਨਾਲ ਗੁਰਸਿਫਤ ਵੀ ਫਿਰ ਤਾਂ ਆਖੂਗੀ ਹੈ ਨਾ ਮੈਂ ਕੋਠੇ 'ਤੇ ਚੜ੍ਹਨਾ। ਬੱਚਿਆਂ ਦੀ ਜੀ ਇਹ ਬਹੁਤ ਵੱਡੀ ਦਿੱਕਤ ਹੁੰਦੀ ਹੈ, ਜਦੋਂ ਆਪਾਂ ਪੌੜੀਆਂ ਚੜ੍ਹ ਜਾਈਏ ਨਾ, ਇਹਨਾਂ ਦਾ ਇਹ ਨਹੀਂ ਪਤਾ ਹੁੰਦਾ ਕਿਤੇ ਏਸੀ ਵਾਲੀਆਂ ਤਾਰਾਂ ਨੂੰ ਨਾ ਹੱਥ ਲਾ ਲੈਣ, ਕਿਤੇ ਤਾਹਾਂ ਤੋਂ ਨਾ ਛਾਲ ਮਾਰ ਦੇਣ। ਬਹੁਤ ਮਤਲਬ ਧਿਆਨ ਰੱਖਣਾ ਪੈਂਦਾ ਬੱਚਿਆਂ ਦਾ ਹੈ ਨਾ। ਤੇ ਲਓ ਜੀ, ਝਾੜੂ ਮੈਂ ਪਹਿਲਾਂ ਹੀ ਕੱਢਤਾ ਸੀ, ਵੋਕਰ ਮੂਹਰੇ ਪਈ ਸੀ, ਤੇ ਫਿਰ ਮੈਂ ਕਿਹਾ ਵੀ ਝਾੜੂ ਨੂੰ ਝਾੜੂ ਦੀ ਥਾਂ 'ਤੇ ਰੱਖਦਾ, ਸਵੇਰੇ ਫੇਰ ਮਿਲਾਂਗੇ ਹੈ ਨਾ। ਤੇ ਫਿਰ ਜਦੋਂ ਜੀ ਮੈਂ ਕਮਰੇ ਦੇ ਵਿੱਚ ਇੱਧਰ ਆਈ ਆਪਣੇ ਘਰੇ ਅੰਦਰ, ਤਾਂ ਮੈਂ ਵੇਖਿਆ ਪਹਿਲਾਂ ਸਾਰੇ ਪਾਸੇ ਕਿ ਕਿਤੇ ਕੋਈ ਫਾਲਤੂ ਲਾਈਟ ਵਗੈਰਾ ਤਾਂ ਨਹੀਂ ਚੱਲਦੀ ਹੈਗੀ। ਆਹ ਚੱਲ ਰਹੀ ਸੀ, ਕਰ ਦਈਏ ਜੀ ਬੰਦ ਹੈ ਨਾ। ਐਵੇਂ ਨਾ ਫਾਲਤੂ ਲਾਈਟਾਂ ਜਗਾਉਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਤੇ ਜਿੰਨੀ ਕੁ ਲੋੜ ਹੁੰਦੀ ਬਿਜਲੀ ਨੂੰ ਉਨਾ ਹੀ ਯੂਜ਼ ਕਰੀਏ। ਬਿੱਲ ਤਾਂ ਬਈ ਬਹੁਤ ਜ਼ਿਆਦਾ ਆਉਂਦੇ ਨੇਗੇ, ਬਿੱਲਾਂ ਦਾ ਤਾਂ ਪੁੱਛੋ ਹੀ ਨਾ ਕੰਮ, ਇਸਬਗੋਲ ਤੇ ਕੁਝ ਨਾ ਬੋਲ, ਉਹ ਕੰਮ ਹੋ ਜਾਂਦਾ ਗਾ। ਤੇ ਜਿੰਨੇ ਖਰਚੇ ਘਟਾ ਸਕਦੇ ਉਨੇ ਘਟਾਉਣੇ ਚਾਹੀਦੇ ਨੇਗੇ। ਤੇ ਫਿਰ ਨਾ ਮੇਰੇ ਕੰਨਾਂ 'ਚ ਆਵਾਜ਼ ਪਈ ਵੀ ਮੈਨੂੰ ਲੱਗਿਆ ਵੀ ਪੂਜਾ ਰੂਮ ਦੇ ਵਿੱਚ ਹੈ ਨਾ ਪਾਠ ਚੱਲ ਰਿਹਾ ਸੀ, ਪਾਠ ਸੰਪੂਰਨ ਹੋ ਚੁੱਕਿਆ ਸੀ। ਤੇ ਪਹੁੰਚ ਕੇ ਜੀ ਫਿਰ ਮੈਂ ਨਾ ਸਵਿਚ ਔਨ ਆਫ ਕੀਤੀ ਜਦੋਂ, ਬਟ ਉਹ ਲਾਈਟ ਆਫ ਹੋ ਗਈ। ਫਿਰ ਮੈਂ ਇਸ ਮਿਊਜ਼ਿਕ ਸਿਸਟਮ ਦਾ ਜਿਹੜਾ ਪਲੱਗ ਕੱਢਤਾ ਵੀ ਸਵੇਰ ਤੋਂ ਅੰਮ੍ਰਿਤ ਵੇਲੇ ਤੋਂ ਪਾਠ ਚੱਲ ਰਿਹਾ ਸੀ ਘਰੇ ਤੇ ਕੰਮ ਕਾਜ ਚੱਲ ਰਿਹਾ ਨਾਲ ਦੀ ਨਾਲ। ਤੇ ਫਿਰ ਮੈਂ ਨਾ ਮੰਮੀ ਵਾਸਤੇ ਚਾਹ ਸਪੈਸ਼ਲ ਬਣਾਤੀ। ਸਾਡੇ ਮਾਲਵੇ ਵਾਲੇ ਇੱਦਾਂ ਕਹਿ ਦਿੰਦੇ ਆ ਵੀ ਚਾਹ ਕੰਡੇ ਵਾਲੀ ਬਣਾ ਦੀ, ਪਰ ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਉਹ ਕੰਡਾ ਲਿਆ ਕੇ ਕਿੱਥੋਂ ਪਾਉਣਾ ਹੁੰਦਾ ਹੈਗਾ। ਕੰਡੇ ਦਾ ਮਤਲਬ ਇਹ ਹੁੰਦਾ ਹੈਗਾ ਜੀ, ਆਪਾਂ ਜਦੋਂ ਚਾਹ ਹੈ ਨਾ ਕਦੇ ਵੀ ਠੰਡੇ ਪਾਣੀ ਦੇ ਵਿੱਚ, ਜਿਵੇਂ ਆਪਾਂ ਪਾਣੀ ਪਾਤਾ ਤੁਰੰਤ ਜਿਹੜਾ ਮਿੱਠਾ ਹੋ ਗਿਆ, ਚਾਹ ਪੱਤੀ ਹੋ ਗਈ, ਉਹਨੂੰ ਨਾ ਪਾਵੋ। ਥੋੜ੍ਹਾ ਜਿਹਾ ਪਾਣੀ ਗਰਮ ਕਰ ਲਓ ਤੇ ਜੇ ਤੁਸੀਂ ਲੌਂਗ ਇਲਾਇਚੀਆਂ ਯੂਜ਼ ਕਰਦੇ ਹੋ ਹੈ ਨਾ, ਉਹਨੂੰ ਪਾ ਲਓ। ਜੇ ਚਾਹ ਵਾਲਾ ਮਸਾਲਾ, ਹੁਣ ਤਾਂ ਜਿਵੇਂ ਸਰਦੀਆਂ ਦੇ ਦਿਨ ਆ ਗਏ, ਆਪਾਂ ਸਾਰੇ ਘਰਾਂ ਦੇ ਵਿੱਚ ਚਾਹ ਵਾਲਾ ਮਸਾਲਾ ਯੂਜ਼ ਕਰਨ ਲੱਗ ਜਾਂਗੇ, ਪਰ ਹਜੇ ਅਸੀਂ ਲੱਗੇ ਨਹੀਂ ਹੈਗੇ ਹੈ ਨਾ। ਤੇ ਫਿਰ ਜਦੋਂ ਨਾ ਦੁੱਧ ਪਾਉਣ ਤੋਂ ਬਾਅਦ ਉਬਾਲਾ ਆਉਂਦਾ ਤਾਂ ਸਿਮ ਦੇ ਉੱਤੇ, ਸਿਮ ਫਲੇਮ ਦੇ ਉੱਤੇ ਤੁਸੀਂ ਆਪਣੀ ਚਾਹ ਨੂੰ ਰਿਝਾ ਲਓ। ਜਿੰਨੀ ਚਾਹ ਰਿੱਝਦੀ ਹੈ ਨਾ, ਉਨੀ ਹੀ ਜ਼ਿਆਦਾ ਟੇਸਟੀ ਬਣਦੀ ਹੈਗੀ।
ਆ ਲੈ ਜਾਨੀ ਆ ਹਨਾ, ਨਾਲੇ ਉੱਥੇ ਨੁੱਚੜ ਜਾਣਗੇ ਕੱਪੜੇ ਤੇ।
ਹਾਂਜੀ ਮੰਮੀ, ਚੱਪਲੀਆਂ ਬੜਾ ਖੜਕਾ ਕਰ ਰਹੀਆਂ।
ਦੇਖੋ ਜੀ, ਮਸ਼ੀਨ ਦੇ ਵਿੱਚ ਗੇੜੇ ਲੱਗ ਗਏ ਸੀਗੇ ਤੇ ਮੰਮੀ ਕਹਿੰਦੇ ਵੀ ਚੱਲ ਮੈਂ ਕੱਪੜੇ ਕਝੱਲ ਦਿੰਨੀ ਹੈਗੀ। ਮੈਂ ਮੰਮੀ ਨੂੰ ਮਾਰਨ ਦਾ ਆਵਾਜ਼ ਆਈ ਸੀ, ਮੈਂ ਕਿਹਾ ਵੀ ਮੰਮੀ ਚਾਹ ਪੀ ਲਓ, ਚਾਹ ਬਣ ਗਈ। ਮੰਮੀ ਕਹਿੰਦੇ ਬਸ ਮੇਰਾ ਪੰਜ ਮਿੰਟਾਂ ਦਾ ਕੰਮ ਆ, ਮੈਂ ਕਰ ਦੂੰਗੀ। ਫਿਰ ਮੈਂ ਕਿਹਾ ਚਲੋ ਤੁਹਾਨੂੰ ਹਨਾ ਰਿਕਾਰਡ ਤਾਂ ਕਰ ਲਈਏ। ਤੇ ਪਤਾ ਕੀ ਹੁੰਦਾ, ਜਿਹੜੇ ਬੰਦੇ ਬਲੌਗਿੰਗ ਕਰਦੇ ਆ, ਮੇਰੀਆਂ ਭੈਣਾਂ ਕਰਦੀਆਂ ਨੇ, ਉਹ ਉਹ ਵੀ ਸੋਚਦੀਆਂ ਹੋਣੀਆਂ ਆਪਾਂ ਬਲੌਗਿੰਗ ਲਈ ਨਹੀਂ ਜਿਉਂਦੇ ਹੁੰਦੇ, ਇਹ ਕੰਮ ਆਪਣੇ ਰੂਟੀਨ 'ਚ ਨੇ। ਬਸ ਕਮੀ ਕੀ ਹੁੰਦੀ ਹੈ ਕਿ ਆਪਾਂ ਉਹਨੂੰ ਕੈਮਰੇ ਦੇ ਸਾਹਮਣੇ ਨਹੀਂ ਕਰਦੇ। ਸਾਰੀਆਂ ਹੀ ਮੇਰੀਆਂ ਭੈਣਾਂ ਹਨਾ, ਮੇਰੀਆਂ ਮਾਵਾਂ, ਇਹੀ ਕੰਮ ਹੁੰਦੇ ਆਪਣੇ ਰੂਟੀਨ ਦੀ ਲਾਈਫ ਦੇ। ਤੁਸੀਂ ਬਲੌਗਿੰਗ ਕਰੋ, ਉਸ ਬਲੌਗਿੰਗ ਲਈ ਨਾ ਜਿਉਵੋ ਕਿ ਤੁਸੀਂ ਕੋਈ ਵੀ ਕੰਮ ਇੱਦਾਂ ਨਾ ਕਰੋ ਵੀ ਅੱਜ ਅਸੀਂ ਬਲੌਗ ਇਸ ਤਰ੍ਹਾਂ ਦਾ ਬਣਾਉਣਾ, ਸਪੈਸ਼ਲ ਟਾਈਮਿੰਗ ਜੇ ਤੁਸੀਂ ਵੱਖਰਾ ਕਰਨਾ ਉਹ ਕਰ ਸਕਦੇ ਹੋ। ਤੇ ਦੇਖੋ ਜੀ, ਆਪਣੇ ਨਾ ਅਮਰੂਦ ਦੇ ਬੂਟੇ ਤੇ ਆਹ ਦੇਖੋ ਕਿੰਨੀਆਂ ਭਰਿੰਡਾਂ ਲੜੀਆਂ, ਆਹ ਲੱਗੀਆਂ ਹੋਈਆਂ ਨੇ। ਇੱਕ ਦਿਨ ਈਵਨ ਕਿ ਡੈਡੀ ਦੀ ਭਰਿੰਡਾਂ ਲੜ ਗਈਆਂ ਸੀ ਹਨਾ। ਤੇ ਬਈ ਮੈਨੂੰ ਤਾਂ ਨਾ ਇੰਨਾ ਜ਼ਿਆਦਾ ਡਰ ਲੱਗਦਾ ਨਾ, ਇੱਕ ਵਾਰ ਮੈਂ ਛੋਟੀ ਹੁੰਦੀ ਸੀ, ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦੀ ਹਾਂ, ਮੈਂ ਮੇਰੇ ਨਾਨਕੇ ਗਈ, ਮੈਨੂੰ ਉਹਨਾਂ ਨੇ ਬਥੇਰਾ ਰੋਕਿਆ ਟੋਕਿਆ ਵੀ ਤੂੰ ਨਾ ਚੜ੍ਹ ਜਾਮਣਾ ਤੇ ਹਨਾ। ਮੈਨੂੰ ਮੈਂ ਕਿਹਾ ਨਹੀਂ ਨਹੀਂ, ਮੈਂ ਤਾਂ ਜਾਮਣਾ ਖਾਣੀ ਹੈ ਬਈ। ਜਦੋਂ ਚੜ੍ਹੀ ਜਾਮਣਾ ਤੇ ਹਾਏ, ਮੈਨੂੰ ਤਾਂ ਭਰਿੰਡਾਂ ਨੇ ਢਾਈ ਲਿਆ ਉੱਥੇ ਹੀ, ਮੂੰਹ ਸਜਾਤਾ, ਇੰਨਾ ਬੁਰਾ ਹਾਲ। ਫਿਰ ਅੰਬ ਦਾ ਅਚਾਰ ਮਲੋ, ਕੜੇ ਘਸਾ ਲਓ ਹਨਾ, ਥੌਲੇ ਪਵਾ ਲਓ, ਆਹੀ ਕੰਮ ਚੱਲਦਾ ਹੁੰਦਾ ਆਪਣਾ ਹਨਾ। ਤੇ ਨਾਲ ਦੀ ਨਾਲ ਮੰਮੀ ਕੱਪੜਿਆਂ ਨੂੰ ਜਿਹੜੇ ਚਿੱਟੇ ਹੁੰਦੇ ਆ ਨਾ, ਉਹਨਾਂ ਨੂੰ ਨੀਲ ਦੇ ਰਹੇ ਸੀਗੇ। ਤੇ ਬਚਪਨ ਦੀਆਂ ਗੱਲਾਂ ਯਾਦ ਕਰਕੇ ਤਾਂ ਬਹੁਤ ਹਾਸਾ ਆਉਂਦਾ ਗਾ। ਇਹੋ ਜਿਹੇ ਕੋਈ ਵੀ ਇਨਸਾਨ ਨਹੀਂ ਹੋਣਾ ਜਿਨ੍ਹਾਂ ਨੇ ਭਰਿੰਡਾਂ ਦੇ ਡੰਗ ਨਾ ਖਾਧੇ ਹੋਣ, ਕੋਈ ਛੋਟੀ ਉਮਰੇ, ਵੱਡੀ ਉਮਰੇ, ਛੋਟੀ ਉਮਰੇ ਤਾਂ ਸਾਰਿਆਂ ਦੇ ਇੱਕ ਇੱਕ ਵਾਰੀ ਤਾਂ ਹਨਾ ਇੱਦਾਂ ਹੁੰਦਾ ਹੀ ਹੈਗਾ। ਇੱਕ ਤੁਸੀਂ ਨਾ ਪਿੱਛੇ ਜੇ ਖਬਰ ਸੁਣੀ ਵੀ ਹੋਣੀ ਵੀ ਇੱਕ ਕਿਸੇ ਨੂੰ ਉਬਾਸੀ ਆ ਗਈ ਨਾ, ਬਾਈਕ ਚਲਾ ਰਹੇ ਸੀ ਤਾਂ ਭਰਿੰਡ ਉਹਨਾਂ ਦੇ ਗਲ 'ਚ ਚਲੀ ਗਈ, ਤਾਂ ਉਹਦੇ ਅੰਦਰ ਜਦੋਂ ਡੰਗ ਮਾਰਿਆ ਤਾਂ ਸਾਹ ਨਾਲੀ ਦੇ ਅੰਦਰਲੇ ਜਿਹੜੇ ਪਾਰਟ ਸੀ ਉਹ ਸੁੱਜ ਗਏ, ਸਾਹ ਆਉਣਾ ਬੰਦ ਹੋ ਗਿਆ ਤੇ ਉਹਨਾਂ ਦੀ ਮੌਤ ਹੋ ਗਈ ਸੀ। ਇਹੋ ਜਿਹੇ ਚਾਂਸਸ ਵੀ ਹੋ ਜਾਂਦੇ ਨੇ ਲਾਈਫ ਦੇ ਵਿੱਚ। ਲਓ ਜੀ, ਆ ਗਿਆ ਸਾਡਾ ਚੀਕੂ। ਪੀ ਲੈ ਹੁਣ ਦੁੱਧ। ਹੂੰ, ਜਿੱਥੇ ਜੀ ਕਰਦਾ ਸੌਂ ਜਾਣਾ। ਹਾਂਜੀ ਹਾਂਜੀ, ਪੀੜ੍ਹੀ ਤੇ ਬਿਠਾਉਣੀ ਹੈ। ਹੂੰ, ਪੀ ਲੈ ਪੀ ਲੈ ਪੁੱਤ, ਪੀ ਲੋ ਪੀ ਲੋ। ਬਾਲਾ ਸ਼ੈਨਾ, ਬਾਲਾ ਸ਼ੈਨਾ ਚੀਕੂ ਤਾਂ। ਚੀਕੂ ਖੇਡੀਆਂ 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 ਕਰਨੀਆਂ ਤੇਰੇ ਨਾਲ ਹੈ। ਹੂੰ, ਚੋ ਚੋ ਚੋ। ਲੈ ਪੁੱਤ ਪੀ ਲਾ ਦੁੱਧ, ਪੀ ਲੋ। ਬਾਲਾ ਸਿਆਣਾ ਚੀਕੂ ਤਾਂ।
ਇਹ ਦੇਖੋ ਜੀ, ਮੈਂ ਜਿਹੜਾ ਫੋਨ ਚਾਰਜਿੰਗ ਸਟੈਂਡ ਮੀਸ਼ੋ ਤੋਂ ਔਨਲਾਈਨ ਮੰਗਵਾਇਆ ਸੀ ਤੇ ਇਹ ਵੀ ਤੁਹਾਡੇ ਨਾਲ ਸ਼ਾਰਟ ਸਾਂਝਾ ਕਰਤਾ। ਜੇ ਤੁਸੀਂ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਮੰਗਵਾ ਸਕਦੇ ਹੋ। ਬੜਾ ਚੀਪਿਸਟ ਆ, ਕੋਈ ਇੰਨਾ ਜ਼ਿਆਦਾ ਮਹਿੰਗਾ ਨਹੀਂ ਹੈਗਾ, ਵਧੀਆ ਵੀ ਹੈਗਾ। ਇਸ ਤੋਂ ਬਾਅਦ ਜੀ ਮੈਂ ਇੱਕ ਇਹ ਵਾਲੀ ਜਿਹੜੀ ਸਟੋਰੀ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ ਹੈ ਨਾ, ਇਹ ਮੈਂ ਰਿਕਾਰਡ ਕੀਤੀ ਤੇ ਵਧੀਆ ਲੱਗਦਾ ਮੈਨੂੰ ਸਟੋਰੀਜ਼ ਦੇ ਨਾਲ ਟਾਈਮ ਸਪੈਂਡ ਕਰਨਾ। ਕਿ ਜੇ ਤੁਸੀਂ ਹਾਲੇ ਤੱਕ ਇਹ ਵਾਲੀ ਸਟੋਰੀ ਨਹੀਂ ਸੁਣੀ ਤਾਂ ਜ਼ਰੂਰ ਸੁਣਿਓ, ਬਹੁਤ ਹੀ ਜ਼ਿਆਦਾ ਹਾਰਟ ਟੱਚਿੰਗ ਸਟੋਰੀ ਹੈਗੀ। ਤੇ ਜੇ ਤੁਸੀਂ ਮੈਨੂੰ ਚੰਗਾ ਰਿਸਪੌਂਸ ਦਿੱਤਾ ਤਾਂ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕਹਾਣੀਆਂ ਨੇ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ, ਕੁਝ ਹੱਡ ਬੀਤੀਆਂ ਨੇ, ਕੁਝ ਜੱਗ ਬੀਤੀਆਂ ਨੇ, ਉਹ ਤੁਹਾਡੇ ਨਾਲ ਸਾਂਝਾ ਕਰੂੰਗੀ। ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਤੁਸੀਂ ਦੱਸ ਕੇ ਜਾਣਾ ਜੀ।
ਜੀ ਆਪਣੇ ਇੱਥੇ ਨਾ ਚੌਦਾਂ ਭਰਤੀ ਹੈਗੀ ਬਾਬਾ ਧਿਆਨ ਦਾਸ ਜੀ ਦੀਆਂ ਸਮਾਧਾਂ ਤੇ, ਤੇ ਜਾਏ ਆਏ। ਮੈਂ ਨਾ ਮੰਮੀ ਨੂੰ ਤਾਂ ਲੈ ਜਾਂਦੀ ਹੁੰਦੀ ਆ ਸਕੂਟਰੀ ਤੇ, ਪਰ ਗੁਰਸਿਫਤ ਕਦੇ ਵੀ ਨਹੀਂ ਗਈ ਸੀ, ਅੱਜ ਪਹਿਲੀ ਵਾਰੀ ਗਏ ਔਰ ਮੰਮੀ ਆ ਗਈ।
ਹਜੇ ਤਾਂ ਤੁਸੀਂ ਕਹਿੰਦੇ ਸੀ ਵੀ ਆਪਾਂ ਤੁਰ ਕੇ ਜਾ ਵੜੀਏ।
ਹੋਰ।
ਡਰ ਤਾਂ ਸੱਚੀ ਐਂ ਹੁੰਦਾ ਗੁਰਸਿਫਤ ਦਾ ਜਦੋਂ ਨਾਲ ਹੁੰਦੀ ਹੈ ਨਾ, ਜਦੋਂ ਆਪਾਂ ਦੋਨੇ ਹੁੰਦੇ ਹਾਂ ਉਦੋਂ ਨਹੀਂ ਟੈਨਸ਼ਨ ਜੀ ਇੰਨੀ ਹੁੰਦੀ।
ਗੁਰਸਿਫਤ ਨਾਲ ਹੀ ਹੁੰਦਾ, ਇਹਦੇ ਡਰ ਸੀ।
ਹੂੰ ਉਹ ਅੱਜ ਰਸ਼ ਕਾਫੀ ਸੀ ਮੰਮੀ।
ਹੋਰ ਅੱਜ ਤਾਂ ਐਂ ਲੱਗੇ ਜਿਵੇਂ ਮੇਲੇ ਦਾ ਪਹਿਲਾ ਦਿਨ ਆ।
ਹਾਂ,
ਆਇਆ ਪੁੱਤ।
ਤੇ ਉਹ ਦੇਖਿਆ ਇਸ ਵਾਰ ਇੱਕ ਗੱਲ ਹੋਰ ਸੀ, ਰਾਜਸਥਾਨ ਤੋਂ ਕਿੰਨਾ ਸਮਾਨ ਆਇਆਗਾ ਹਨਾ।
ਹੋਰ ਦੂਜੇ ਕਿੰਨੇ ਸੋਹਣੇ ਸੀ।
ਹੋਰ ਰਹਿ ਗਿਆ। ਮੰਮੀ ਨਾ ਉੱਥੇ ਕਹਿੰਦੇ ਵੀ ਆਪਾਂ ਆਹ ਕੁੱਜਾ ਜਿਹਾ ਲੈ ਲੈਂਦੇ ਹੈਗੇ, ਤੇ ਮੈਂ ਮੰਮੀ ਨੂੰ ਕਿਹਾ ਵੀ ਚੱਲ ਜੇ ਤੁਸੀਂ ਡੈਡੀ ਨਾਲ ਆਏ ਹੁੰਦੇ ਨਾ ਸਕੂਟਰੀ ਤੇ ਫੇਰ ਤਾਂ ਤੁਸੀਂ ਲੈ ਜਾਂਦੇ ਵੀ, ਪਰ ਤੁਸੀਂ ਮੇਰੇ ਨਾਲ ਆਏ ਹੋ ਵੀ ਪਲੀਜ਼ ਤੁਸੀਂ ਕੁੱਜੇ ਨੂੰ ਸਾਂਭੋਗੇ ਕਿ ਗੁਰਸਿਫਤ ਨੂੰ ਸਾਂਭੋਗੇ? ਫੇਰ ਭਾਈ ਮੰਮੀ ਕਹਿੰਦੇ ਵੀ ਐਂ ਕਰਦੀ ਤੁਸੀਂ ਘਰੇ ਜਾਓ, ਫੇਰ ਮੈਂ ਫੇਰ ਲੈ ਜਾਂਦੀ ਹੈਗੀ। ਮੈਂ ਕਿਹਾ ਬਸ ਕਰੋ, ਪਹਿਲੀ ਵਾਰੀ ਜਾ ਕੇ ਥਕੇਵਾਂ ਤੁਹਾਡਾ ਨਾ ਉਹ ਵੀ ਨਹੀਂ ਉਤਰਨਾ ਹੈਗਾ। ਆ ਗੁਰਸਿਫਤ ਨੂੰ ਕੁਛ ਕੁ ਚੀਜ਼ਾਂ ਦਵਾਤੇ, ਚੱਲ ਮੱਥਾ ਟੇਕ ਕੇ ਆਏ ਹਨਾ। ਤੇ ਸੁਦੀਪ ਮੈਂ ਕਿਹਾ ਐਸ ਵੇਲੇ ਲੱਗ ਜਾਂਦੇ ਸੀ ਸ਼ਾਮ ਨੂੰ ਕਹਿਣ ਹਨਾ,
ਹਾਂ, ਨਹਾਉਣ ਨਹਾ ਕੇ ਕਹਿ ਦਿੰਦਾ ਮੈਂ ਬਾਬੇ
ਚਿੱਟਾ ਕੁੜਤਾ ਪਜਾਮਾ ਹੀ ਪਾਉਣਾ ਵੀ ਮੇਰੇ ਪਾਸ ਰੁਮਾਲ ਦੇ ਦਿਓ, ਮੈਂ ਮੱਥਾ ਟੇਕ ਆਵਾਂ।
ਮੈਂ ਬਾਬੇ ਧੰਨੇ ਜਾਣਾ।
ਉਹ ਐਂ ਜੇ ਦੇਖ ਕੇ ਤਾਂ ਐਂ ਲੱਗਦਾ ਹੁੰਦਾ ਵੀ ਸਾਰੀ ਦੁਨੀਆ ਤੁਰੀ ਫਿਰਦੀ ਹੈਗੀ।
ਹੋਰ ਤਾਂਹੀਓ ਤਾਂ ਉੱਥੋਂ ਆ ਕੇ ਐ ਹੋ ਜਾਂਦਾ।
ਆਪਦਾ ਮਨ ਸਮਝਾ ਕੇ ਹੀ ਜ਼ਿੰਦਗੀ ਜਿਉ ਰਹੇ ਹਾਂ ਜੀ, ਹੈ ਨਾ। ਪਰ ਵਿਛੜੇ ਹੋਏ ਤਾਂ ਹਮੇਸ਼ਾ ਹੀ ਯਾਦ ਰਹਿੰਦੇ ਨੇ, ਦਿਲਾਂ ਦੇ ਵਿੱਚ ਹਮੇਸ਼ਾ ਵਸਦੇ ਰਹਿੰਦੇ ਨੇ ਔਰ ਹਮੇਸ਼ਾ ਆਪਣੇ ਨਾਲ ਅੰਗ ਸੰਗ ਸਹਾਈ ਹੁੰਦੇ ਨੇ। ਇਸ ਤੋਂ ਬਾਅਦ ਮੈਂ ਚੀਕੂ ਨੂੰ ਖੜਾਇਆ ਹੈ ਨਾ, ਥੋੜ੍ਹਾ ਬਿਜ਼ੀ ਰਹਿਣ ਲੱਗ ਗਏ ਜਦੋਂ ਦਾ ਚੀਕੂ ਘਰੇ ਆਇਆ ਗਾ। ਸੋ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੀਆਂ ਮੇਰੀਆਂ ਨਵੀਆਂ ਸਬਸਕ੍ਰਾਈਬਰ ਭੈਣਾਂ ਨੇ, ਥੱਲੇ ਆਪਣੀ ਆਈਡੀ ਛੱਡ ਜਾਇਓ ਤੇ ਮੈਂ ਤੁਹਾਡੇ ਆਉਣ ਵਾਲੇ ਵੀਡੀਓਜ਼ ਦੇ ਵਿੱਚ ਤੁਹਾਨੂੰ ਟੈਗ ਕਰ ਦੂੰਗੀ ਤਾਂ ਜੋ ਤੁਹਾਡੇ ਸਬਸਕ੍ਰਾਈਬਰ ਵੀ ਹੋਰ ਜ਼ਿਆਦਾ ਵੱਧ ਜਾਣ। ਸਤਿ ਸ਼੍ਰੀ ਅਕਾਲ ਜੀ।